ਪਿਛਲੇ ਦਿਨੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਵੱਲੋਂ ਵਿਧਾਨ ਸਭਾ 2022 ਦੀਆਂ ਚੋਣਾਂ ਨੂੰ ਲੈ ਕੇ ਪੰਜ ਵਿਧਾਨ ਸਭਾ ਹਲਕਿਆਂ ਦੀ ਸੂਚੀ ਜਾਰੀ ਹਲਕਾ ਫਤੇਗੜ ਚੂੜੀਆਂ ਤੋਂ ਜੁਗਰਾਜ ਸਿੰਘ ਲਾਲੇ ਨੰਗਲ ਨੂੰ ਹਲਕਾ ਇੰਚਾਰਜ ਨਿਯੁਕਤ ਕੀਤਾ ਗਿਆ ਸੀ ਇਸੇ ਤਹਿਤ ਹੀ ਅੱਜ ਜੁਗਰਾਜ ਸਿੰਘ ਲਾਲੇ ਨੰਗਲ ਅਗਵਾਈ ਹੇਠ ਅਕਾਲੀ ਦਲ ਵਾਰਿਸ ਪੰਜਾਬ ਪਾਰਟੀ ਦੇ ਵੱਲੋਂ ਹਲਕਾ ਫਤੇਗੜ ਚੂੜੀਆਂ ਦੇ ਦੀਨਪੰਦੀ ਦਾਣਾ ਮੰਡੀ ਕਾਲਾ ਅਫਗਾਨਾ ਵਿਖੇ ਧੰਨਵਾਦੀ ਰੈਲੀ ਦਾ ਆਯੋਜਨ ਕੀਤਾ ਗਿਆ ਇਸ ਰੈਲੀ ਦੇ ਵਿੱਚ ਵਿਸ਼ੇਸ਼ ਤੌਰ ਉਤੇ ਸੰਸਦ ਮੈਂਬਰ ਪਾਈ ਅਮਰਿਤਪਾਲ ਸਿੰਘ ਦੇ ਪਿਤਾ ਪਾਈਦਰ ਸੇਮ ਸਿੰਘ ਅਤੇ ਮਾਤਾ ਬਲਵਿੰਦਰ ਕੋਰਨੇਸ਼ਾ ਮੁਲਿਤ ਕੀਤੀ ਇਸ ਰੈਲੀ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਜੇਕਰ ਪੰਜਾਬ ਦੀ ਜਵਾਨੀ ਨੂੰ ਅਤੇ ਪੰਜਾਬ ਨੂੰ ਬਚਾਉਣਾ ਹੈ ਤਾਂ ਤਕੜੇ ਹੋ ਕੇ ਆਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦਾ ਸਾਥ ਦਿੱਤਾ ਜਾਵੇ ਪਾਰਟੀ ਦੇ ਨਾਲ ਗੱਲਬਾਤ ਕਰਨ ਦੌਰਾਨ पत्रकारਾਂ ਦੇ ਮੁਖਾਤਿਬ ਹੁੰਦੇ ਨੇ ਤਰਸੇਮ ਸਿੰਘ ਜਿੱਥੇ ਉਹਨਾਂ ਦੇ ਵੱਲੋਂ ਸਾਫ਼ ਤੌਰ ਉਤੇ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਜੇਕਰ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ ਤਾਂ ਅਕਾਲੀ ਦਲ ਵਾਰਿਸ ਪੰਜਾਬ ਦੀ ਪਾਰਟੀ ਦਾ ਸਾਥ ਦਿੱਤਾ ਜਾਵੇ ਇਸ ਦੇ ਨਾਲ ਹੀ ਉਹਨਾਂ ਨੇ ਕੇਂਦਰ ਅਤੇ ਪੰਜਾਬ ਸਰਕਾਰ ਉਤੇ ਜਮ ਕੇ ਨਿਸ਼ਾਨੇ ਵਿਸਾਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਤ ਫਤਿਹ ਪਹਿਲਾਂ ਤੇ ਮੈਂ ਇਸ ਇਲਾਕੇ ਦੀ ਸੰਗਤ ਦਾ ਤਹਿਦਿਲ ਤੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਬੜੀ ਠੰਡ ਦੇ ਬਾਵਜੂਦ ਛੋਟੇ ਦਿਨ ਹੋਣ ਦੇ ਬਾਵਜੂਦ ਧੁੰਦਾ ਮੌਸਮ ਹੋਣ ਦੇ ਬਾਵਜੂਦ ਵੀ ਵੱਡੀ ਪੱਧਰ ਤੇ ਹਾਜ਼ਰੀ ਲਵਾ ਕੇ ਸਾਡਾ ਇਹ ਜਗਰਾਤ ਸਿੰਘ ਹੁਣਾਂ ਦਾ ਹੌਸਲਾ ਵਧਾਇਆ ਉਹਦੇ ਵਾਸਤੇ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਆਸਮਾਨੀ ਭਗਵੰਤ ਮਾਨ ਨੂੰ ਅਕਾਲ ਤੱਕ ਸਦਾ ਸੱਜਿਆ ਜਾ ਰਿਹਾ ਹੈ ਨਾ ਮੈਂ ਸਭ ਨੂੰ ਪੇਸ਼ ਕਰੂੰਗਾ ਤੇ ਲਾਈਵ ਜਿਹੜਾ ਪ੍ਰਸਾਰਣ ਹੋਣਾ ਚਾਹੀਦਾ ਕੀ ਉਹਦੇ ਮਤਲਬ ਕੱਲ੍ਹ ਤੁਸੀਂ ਕੀ ਕਰਨਾ ਹੈ ਇਹ ਮੇਰਾ ਖਿਆਲ ਹੈ ਕਿ ਸਾਡੇ ਜਿਹੜਾ ਕਿ ਜਿਹੜੇ ਸਾਡੀ ਸ਼੍ਰੋਮਣੀ ਕਮੇਟੀ ਦਾ ਜਾਂ ਸਾਡੇ ਜਿਹੜੇ ਧਾਰਮਿਕ ਆਗੂਆਂ ਦਾ ਫਰਜ਼ ਬੰਦਾ ਸਿੱਕੇ ਸਰਕਾਰ ਤੱਕ ਇਹੋ ਜੀ ਦਖਲਅੰਦਾਜ਼ੀ ਨਾ ਹੀ ਹੁੰਦੀ ਅਸੀਂ ਜਿਹੜੇ ਸਾਡੇ ਮਸਲੇ ਸੀਗੇ ਅਸੀਂ ਸਮਾਂ ਰਹਿੰਦਿਆਂ ਹੀ ਉਹਨਾਂ ਨੂੰ ਬੜੀ ਪਾਰਦਰਸ਼ਤਾ ਨਾਲ ਵਧੀਆ ਢੰਗ ਨਾਲ ਲੋਕਾਂ 'ਚ ਜਿਹੜੀਆਂ ਗਲਤਫਹਿਮੀਆਂ ਉਹਨਾਂ ਤੋਂ ਬਾਹਰ ਕੱਢ ਕੇ ਉਹ ਜੋ ਜੋ ਸਜਾ ਦੇ ਹੱਕਦਾਰ ਸੀ ਉਹਨਾਂ ਨੂੰ ਅਸੀਂ ਆਪਣੇ ਤੌਰ ਤੇ ਸਜ਼ਾ ਦਿੰਦੇ ਅਸੀਂ ਸਰਕਾਰਾਂ ਨੂੰ ਇਹਦੇ ਵਿੱਚ ਨਾ ਦਖਲਅੰਦਾਜ਼ੀ ਕਰਨ ਦਾ ਮੌਕਾ ਦਿੰਦੇ ਇਹ ਸਾਡੀ ਜਿਹੜੀ ਕੋਈ ਅਣਗਹਿਲੀ ਲਾ ਲੋ ਸਾਡੀ ਜਾਂ ਕੋਈ ਬੇਈਮਾਨੀ ਲਾ ਲੋ ਕਿ ਜਿਹਦੀ ਵਜ੍ਹਾ ਨਾਲ ਸਰਕਾਰ ਸਾਡੇ ਧਾਰਮਿਕ ਮਸਲਿਆਂ ਚ ਦਾਖਲ ਹੋ ਰਹੀ ਆ ਤੇ ਇਹ ਹੋਣੇ ਮੇਰਾ ਖਿਆਲ ਹੈ ਕਿ ਸਾਡੇ ਜਿਹੜੇ ਅਕਾਲ ਤਖਤ ਦੇ ਜਹੇਦਾਰ ਆ ਜਾਂ ਹੋਰ ਵਿਦਵਾਨਾਂ ਦੀ ਚੰਗੀ ਤਰ੍ਹਾਂ ਸਲਾਹ ਲੈ ਕੇ ਇਹ ਫੈਸਲਾ ਕਿ ਉਹਨੂੰ ਅਸੀਂ ਬੁਲਾ ਸਕਦੇ ਆ ਕਿ ਨਹੀਂ ਬੁਲਾ ਸਕਦੇ ਕਿਉਂਕਿ ਪਹਿਲਾਂ ਵੀ ਕਈ ਵਾਰ ਇਹੋ ਜਿਹੇ ਮਸਲੇ ਆਏ ਤੇ ਕਈ ਵਾਰ ਉਹ ਲੋਕ ਪੇਸ਼ ਨਹੀਂ ਹੋਏ ਉਹਦੇ ਨਾਲ ਵੀ ਕਈ ਵਾਰ ਪੰਥ ਚ ਕੌਮ ਚ ਬੜੀ ਦਬਿਧਾਵਾਦੀ ਆ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਮੈਂ ਤੇ ਚਾਹਨਾ ਕਿ ਚਲੋ ਜੇ ਭਗਵੰਤ ਮਾਨ ਸਾਹਿਬ ਨੂੰ ਬੁਲਾਇਆ ਤੇ ਉਹਨਾਂ ਦਾ ਫਰਜ ਬਣਦਾ ਕਿ ਇੱਕ ਜੇ ਆਪਣੇ ਆਪ ਨੂੰ ਸਿੱਖ ਖਾਉਂਦੇ ਆ ਤੇ ਉਹਨਾਂ ਨੂੰ ਪੇਸ਼ ਹੋ ਕੇ ਨਿਮਰਤਾ ਸਹਿਤ ਆ ਕੇ ਉਹ ਆਪਣੀ ਜਿਹੜੀ ਗੱਲ ਆ ਉਹ ਜੋ ਜਸੇਦਾਰ ਸਾਹਿਬ ਦੇ ਸਵਾਲਾਂ ਦਾ ਜਵਾਬ ਆ ਉਹ ਦੇ ਆ ਪੰਜ ਹਲਕਾ ਇੰਚਾਰਜ ਲਗਾਏ ਗਏ ਅਗਲਾ ਕੀ ਪ੍ਰੋਗਰਾਮ ਹੋਏਗਾ ਪੂਆ ਵਾਰ ਸਪੱਟ ਅਸੀਂ ਜੀ ਪੰਜ ਲਾਏ ਆ ਤੇ ਅਸੀਂ ਸਾਰੇ ਹਲਕਿਆਂ ਚ ਹੀ ਲਾਉਣ ਜਾ ਰਹੇ ਆ ਅਸੀਂ ਜਿੱਦਾਂ ਜਿੱਦਾਂ ਇਹ ਨੌਜਵਾਨਾਂ ਦੀ ਜਿਹੜੇ ਚੰਗੇ ਸਿਰ ਦੇ ਲੋਕਾਂ ਦੀ ਜਿਹੜੀ ਚੋਣ ਕਰ ਰਹੇ ਆ ਉਹਦੇ ਵਾਸਤੇ ਉਹਨਾਂ ਦੇ ਕਈ ਪੱਖ ਵੇਖੇ ਜਾ ਰਹੇ ਆ ਉਹਨਾਂ ਦਾ ਕਰੈਕਟਰ ਉਹਨਾਂ ਦਾ ਕਰਦਾਰ ਉਹਨਾਂ ਦੇ ਜੋ ਉਹਨਾਂ ਦੇ ਸਮਾਜ ਪ੍ਰਤੀ ਉਹਨਾਂ ਦੀਆਂ ਸੁਆਵਾਂ ਉਹ ਸਾਰੀਆਂ ਉਹਨਾਂ ਦੇ ਮੱਦੇ ਨਜ਼ਰ ਰੱਖਦੇ ਆ ਰੱਖਦੇ ਆ ਜਿੱਦਾਂ ਜਿੱਦਾਂ ਸਾਨੂੰ ਚੰਗੇ ਜੋਗ ਉਮੀਦਵਾਰ ਮਿਲਦੇ ਜਾਣਗੇ ਅਸੀਂ ਉਹਨਾਂ ਨੂੰ ਨਿਯੁਕਤ ਕਰਦੇ ਜਾਵਾਂਗੇ ਮੇਰਾ ਖਿਆਲ ਹੈ ਕਿ ਰਾਮ ਰਹੀਮ ਇੱਕ ਸਰਕਾਰਾਂ ਦਾ ਪੈਦਾ ਕੀਤਾ ਹੋਇਆ ਬੰਦਾ ਸੀਗਾ ਉਹਤੇ ਇਹਦੇ ਘਰੌਣੇ ਜੁਰਮ ਹੋਣ ਦੇ ਬਾਵਜੂਦ ਵੀ ਉਹਨਾਂ ਸਰਕਾਰਾਂ ਖੁੱਲਾ ਛੱਡ ਰਹੀਆਂ ਤੇ ਬੰਦੀ ਸਿੰਘ ਜਾਂ ਸਾਡੇ ਹੋਰ ਸਿੰਘ ਜਿਹੜੇ ਆ ਉਹ ਆਪਣੀ ਕੌਮ ਦੀ ਆਪਣੀ ਧਰਮ ਦੀ ਆਪਣੇ ਲੋਕਾਂ ਦੀ ਗੱਲ ਕਰਦੇ ਆ ਇਸ ਕਰਕੇ ਸਰਕਾਰਾਂ ਆਪਣੇ ਲੋਕਾਂ ਦੀ ਗੱਲ ਕਰਨ ਵਾਲਿਆਂ ਨੂੰ ਹਮੇਸ਼ਾ ਹੀ ਦਵਾ ਕੇ ਰੱਖਦੀਆਂ ਉਹਨਾਂ ਦੀ ਆਵਾਜ਼ ਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦੀਆਂ ਜਿਦਾਂ ਅਮਰਤਪਾਲ ਆ ਜਾਂ ਸਾਡੇ ਬੰਦੀ ਸਿੰਘ ਆ ਉਹਨਾਂ ਨੂੰ ਬਿਨਾਂ ਕਸੂਰ ਤੋਂ ਜਾਂ ਜਿਹੜੀਆਂ ਉਹ ਆਪਣੀਆਂ ਜਿਹੜਾ ਜੇ ਉਹਨਾਂ ਦਾ ਕੋਈ ਸੌਦਾ ਅੰਦੇ ਅਨਸਾਰ ਕੋਈ ਸਜ਼ਾ ਵੀ ਸੀ ਤੇ ਉਹ ਤੋਂ ਵੀ ਉਹਨਾਂ ਜਿਆਦੀਆਂ ਭੁਗਤ ਲੀਆਂ ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ ਤੇ ਇੱਕ ਮੇਰਾ ਖਿਆਲ ਹੈ ਕਿ ਸਿੱਖਾਂ ਦੇ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਵੀ ਆ ਤੇ ਪਰ ਮੇਰਾ ਖਿਆਲ ਹੈ ਕਿ ਸਾਡੀ ਤੁਲਨਾ ਜਿਹੜੀ ਉਸ ਉਸ ਨਾਲ ਨਹੀਂ ਕਰਨੀ ਚਾਹੀਦੀ ਕਿਉਂਕਿ ਸਾਡੇ ਲੋਕ ਸਾਡੇ ਜਿਹੜੇ ਨੌਜਵਾਨ ਆ ਜਾਂ ਸਾਡੇ ਜਿਹੜੇ ਬੰਦੀ ਸਿੰਘ ਆ ਉਹ ਸਾਡੀ ਕੌਮ ਦੀ ਚੜ੍ਹਦੀ ਕਲਾ ਵਾਲੀ ਕੌਮ ਦੀ ਅਣਖਲੀ ਕੌਮ ਦੀ ਜਿਹੜੀ ਪੱਗ ਦੇ ਵਾਸਤੇ ਉਹ ਜੇਲਾਂ 'ਚ ਬੈਠੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਡੇ ਕੌਮ ਨੂੰ ਵੱਡੇ ਪੱਦਰ ਤੇ ਸੰਘਰਸ਼ ਕਰਕੇ ਉਹਨਾਂ ਨੂੰ ਬਾਹਰ ਲਿਆਉਣਾ ਚਾਹੀਦਾ ਨਾ ਕਿ ਇਹ ਸਰਕਾਰ ਦੇ ਆਤਲੇ ਮਿੰਤਾਂ ਵਾਲੀ ਜਿਹੜੀਆਂ ਗੱਲਾਂ ਵਾਂ ਉਹਨਾਂ ਤੋਂ ਬਾਹਰ ਨਿਕਲ ਕੇ। ਇਸ ਪਲੇਟੀ ਦੀ ਮੀਟਿੰਗਾਂ ਤੁਹਾਡੀ। ਇਸ ਪਲੇਟੀ ਦੀ ਮੀਟਿੰਗ ਦੇ ਵਿੱਚੋਂ ਤੁਹਾਨੂੰ ਕੀ ਲੱਗਿਆ ਹੈ ਤੇ ਆਉਣ ਵਾਲਾ ਜਿਹੜਾ ਸਥਾਈ ਆ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਮੇਰਾ ਖਿਆਲ ਹੈ ਕਿ ਅਸੀਂ ਜਦੋਂ ਪਾਰਟੀ ਬਣਾਉਣ ਤੋਂ ਪਹਿਲਾਂ ਹੀ ਪੂਰੇ ਪੰਜਾਬ ਵਿੱਚ ਘੁੰਮ ਕੇ ਲੋਕਾਂ ਦੀ رائے ਲੈ ਕੇ ਇਸ ਪਾਸੇ ਲੋਕਾਂ ਦੀ ਲੋਕਾਂ ਦਾ ਬਹੁਤ ਵੱਡਾ ਹੰਗਾਰਾ ਸੀ ਕਿ ਇਹ ਜਿਹੜੀਆਂ ਸਤਾਫਤ ਜਾਰ ਵਹਿਤੀ ਧਿਰਾਂ ਜਿਹੜੀਆਂ ਸਾਡੇ ਤੇ ਰਾਜ ਕਰ ਰਹੀਆਂ ਲੰਮੇ ਸਮੇਂ ਤੋਂ ਕਰ ਰਹੀਆਂ ਉਹਨਾਂ ਤੋਂ ਅਸੀਂ ਅੱਕ ਚੁੱਕੇ ਆ ਇਸ ਕਰਕੇ ਸਾਨੂੰ ਕੋਈ ਪੰਜਾਬ ਦੀ ਖੇਤਰੀ ਤੇਰਾਸਾਰਨ ਦੀ ਲੋੜ ਆ ਜਿਹੜੀ ਪੰਜਾਬ ਤੇ ਆਪਣੇ ਪੰਥ ਪ੍ਰਤੀ ਵਫਾਦਾਰ ਹੋਵੇ ਤੇ ਅਸੀਂ ਉਹਨਾਂ ਦੀ ਸਿਰ ਉਹਨਾਂ ਦੀ ਹਰੇ ਦੇ ਨਾਲ ਇਹ ਪਾਰਟੀ ਹੋਣ ਚਲੀ ਆਂਦੀ ਉਦੋਂ ਬਾਅਦ ਚ ਵੀ ਵੱਡੇ ਪੱਧਰ ਤੇ ਸਾਨੂੰ ਪੰਜਾਬ ਚ ਜਿੱਥੇ ਕਿੱਥੇ ਵੀ ਆ ਬਹੁਤ ਵੱਡਾ ਲੋਕ ਹੰਗਾਰਾ ਦੇ ਰਹੇ ਆ ਅਜੇ ਕਿ ਸਾਡੇ ਕੋਲ ਉਹ ਸਾਧਨਾਂ ਦੀ ਕਮੀ ਹੋਣ ਵਾਸਤੇ ਅਜੇ ਸਾਡੇ ਕੋਲ ਢਾਂਚਾ ਨਾ ਹੋਣ ਵਾਸਤੇ ਅਸੀਂ ਕਈ ਜਗ੍ਹਾ ਪਛੜ ਜਾਂਦੇ ਆ ਪਰ ਲੋਕਾਂ ਦਾ ਬਹੁਤ ਵੱਡਾ ਪਿਆਰ ਹੈ ਲੋਕ ਸਾਡੇ ਨਾਲ ਜੁੜਨਾ ਚਾਹ ਰਹੇ ਆ ਤੇ ਅਸੀਂ ਹੁਣ ਵੱਡੀ ਪੱਧਰ ਤੇ ਆਪਣੇ ਕਾਫਲੇ ਨੂੰ ਵੱਡਾ ਕਰ ਰਹੇ ਆ ਤੇ ਸਾਰੇ ਜ਼ਿਲ੍ਹਿਆਂ ਚ ਵੀ ਸਾਡੀਆਂ ਹੁਣ ਤਕਰੀਬਨ ਕਮੇਟੀਆਂ ਅਸੀਂ ਹੁਣ ਆਉਣ ਵਾਲੇ ਸਮੇਂ ਚ ਜ਼ਿਲ੍ਹਾ ਜਥੇਦਾਰ ਵੀ ਲਾਵਾਂਗੇ ਹੋਰ ਵੀ ਸਰਕਲ ਪੱਧਰ ਤੇ ਬਲਾਕ ਪੱਧਰ ਤੇ ਸਾਰੀਆਂ ਨੂੰ ਯੁਕਤੀਆਂ ਕਰਾਂਗੇ ਤੇ ਹਲਕਾ ਚਾਰਜ ਵੀ ਲਾਵਾਂਗੇ ਇਸ ਕਰਕੇ ਸਾਡੀ ਪਾਰਟੀ ਨੂੰ ਬਹੁਤ ਵੱਡਾ ਹੰਗਾਰਾ ਦੇ ਰਹੇ ਲੋਕ ਇਸ ਕਰਕੇ ਅਸੀਂ ਸਾਰੀਆਂ ਪੰਜਾਬ ਦੀਆਂ ਜਿਹੜੀਆਂ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆਂ ਮਹਾਰਾਜਾ ਗੁਰਜੀਤ ਸਿੰਘ ਅਬ ਆਪਣਾ ਗਿਆਨੀ ਰਣਜੀਤ ਸਿੰਘ ਕਹਿ ਰਿਹਾ ਵੀ ਮੈਨੂੰ ਅਕਾਲ ਤਖਤ ਸਾਹਿਬ ਦੇ ਮੈਂ ਜਵਾਬਦਾਗਾਂ ਦਾ ਸਾਡਾ ਜਥੇਦਾਰ ਇਹ ਤੇ ਦੇਖੋ ਜੀ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਜਥੇਦਾਰ ਨੂੰ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਕਿ ਜੇ ਉਹਨਾਂ ਨੂੰ ਲੱਗਦਾ ਕਿ ਜਥੇਦਾਰ ਕੋਲ ਕੋਮ ਪ੍ਰਤੀ ਕੋ ਚੰਗੇ ਸੁਝਾਅ ਆਵਾਜ਼ਾਂ ਕੌਮ ਨਾਲ ਹੋਏ ਧੋਖੇ ਆ ਜਾਂ ਪੰਜਾਬ ਦੇ ਨਾਲ ਜਿਹੜੀ ਆਪਣੀ ਕੌਮ ਦੇ ਨਾਲ ਬੜੀਆਂ ਜਿਹੜੀਆਂ ਬੇਅਦਬੀਆਂ ਦੇ ਮਸਲੇ ਆ ਹੋਰ ਕਈ ਤਰ੍ਹਾਂ ਦੇ ਜਿਹੜੇ ਕੌਮ ਨੂੰ ਇਹਨੇ ਗਰਾਵਡ ਚਲੇ ਗਈ ਉਹਦੇ ਵਾਸਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਵੀ ਸਾਰਿਆਂ ਨੂੰ ਨਾਲ ਮਿਲ ਕੇ ਬਹਿ ਕੇ ਮੈਂ ਤਾਂ ਕਿਹਨਾ ਫੈਸਲਾ ਕਰਨਾ ਚਾਹੀਦਾ ਜਿਹੇਦਾਰ ਨੂੰ ਸਾਰਿਆਂ ਨੂੰ ਮੌਕਾ ਦੇਣਾ ਚਾਹੀਦਾ ਸਾਰਿਆਂ ਨੂੰ ਬਿਠਾ ਕੇ ਆਉਣ ਵਾਲੇ ਭੂਖਲੀ ਕੋਈ ਜਿੱਥੇ ਕੋਈ ਕਮੀਆਂ ਪੇਸ਼ੀਆਂ ਜਿੱਥੇ ਕੋਈ ਗਲਤੀਆਂ ਹੋਈਆਂ ਉਹਨਾਂ ਨੂੰ ਮੰਨ ਕੇ ਅੱਗੇ ਤੁਰਨ ਦੀ ਲੋੜ ਹੈ ਕਰ ਲੋ ਜਮੇਰ ਉੱਤੇ ਤਾਂ ਸਵਾਲ ਜਦੋਂ ਕੀਤੇ ਜਾਂਦੇ ਉੱਤੇ ਜਦੋਂ ਪੜ੍ਹੇ ਜਾਂਦੇ ਮੇਰਾ ਖਿਆਲ ਹੈ ਕਿ ਸਰਕਾਰ ਜਮੀਨੀ ਪੱਧਰ ਤੇ ਉਹਨੇ ਕੁਝ ਨਹੀਂ ਕੀਤਾ ਜਮੀਨੀ ਪੱਧਰ ਤੇ ਲੋਕਾਂ ਦਾ ਧੋਖਾ ਹੋ ਗਿਆ ਇਸ ਕਰਕੇ ਲੋਕ ਜਦੋਂ ਉਹਨਾਂ ਨੂੰ ਕੋਈ ਉਹਨਾਂ ਦੇ ਕੀਤੇ ਹੋਏ ਵਾਅਦੇ ਯਾਦ ਕਰਾਉਂਦੇ ਆ ਜਾਂ ਜਦੋਂ ਉਹ ਕਹਿੰਦੇ ਕਿ ਵੀਪੀ ਕਲਚਰ ਸਿਖਤਮ ਕਰਾਂਗੇ ਤੇ ਉਹ ਖਤਮ ਨਹੀਂ ਹੋਇਆ ਸਗੋਂ ਹੋਰ ਵੱਧ ਗਿਆ ਤੇ ਇਸੇ ਕਰਕੇ ਜੇ ਕੋਈ ਪੱਤਰਕਾਰ ਜੇ ਕੋਈ ਆਮ ਇਨਸਾਨ ਕੋਈ ਕਿਸੇ ਮੰਤਰੀ ਨੂੰ ਕਿਸੇ ਨੂੰ ਜਾਂ ਕਿਸੇ ਐਮਐਲਏ ਨੂੰ ਸਵਾਲ ਕਰਦਾ ਤੇ ਉਹ ਤੇ ਪਰਚਾ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਦਾ ਸਵਾਲ ਦਾ ਜਵਾਬ ਦੇਣ ਦੀ ਬਜਾਏ ਉਹਦੇ ਜਿਹੜੇ ਸਵਾਲ ਆ ਉਹਨਾਂ ਨੂੰ ਕੋਈ ਹੱਲ ਕਰਨ ਦੀ ਬਜਾਏ ਇਹ ਸੀ ਕਿ ਸਰਕਾਰ ਹਮੇਸ਼ਾ ਜਿਹੜਾ ਵੀ ਸਰਕਾਰ ਦੇ ਖਿਲਾਫ ਕੋਈ ਵੀ ਆਵਾਜ਼ ਪੱਤਰਕਾਰਾਂ ਲਾਉਂ ਠੇ ਕਿ ਆਮ ਇਨਸਾਨਾਂ ਨੂੰ ਠੇ ਕਿਸੇ ਪਾਰਟੀਆਂ ਨੂੰ ਠੇ ਉਹਨੂੰ ਦਬਾ ਦੇਣਾ ਚਾਹੁੰਦੀ ਹੈ ਇਸ ਕਰਕੇ ਮੇਰੇ ਖਿਆਲ ਹੈ ਪੱਤਰਕਾਰਾਂ ਨਾਲ ਵੀ ਜੋ ਹੋ ਰਿਹਾ ਮੇਰੇ ਖਿਆਲ ਹੈ ਕਿ ਇੱਕ ਪ੍ਰੈਸ਼ ਇੱਕ ਬਹੁਤ ਵੱਡਾ ਲੋਕਤੰਤਵ ਦਾ ਥਾਮਿਆ ਇਹ ਸਾਰਿਆਂ ਨੂੰ ਤੇ ਇਹ ਪੱਤਰਕਾਰਾਂ ਦੇ ਚਰਨਾਂ ਚ ਵੀ ਇਹ ਬੇਨਤੀ ਆ ਕਿ ਤੁਸੀਂ ਨਿਰਪੱਖ ਹੋ ਕੇ ਇਹ ਫੀਲਡ ਬੜਾ ਔਖਾ ਵਾ ਪਰ ਫਿਰ ਵੀ ਆਪਾਂ ਗੁਰੂ ਮਹਾਰਾਜ ਦਾ ਔਟਾ ਅਸਰਾ ਲੈ ਕੇ ਜਿਹੜੀ ਸਾਡੀ ਜ਼ਿੰਮੇਵਾਰੀ ਆ ਉਹਨੂੰ ਆਪਾਂ ਵੀ ਸਹੀ ਤਰੀਕੇ ਨਾਲ ਨਿਭਾਈਏ ਤੇ ਇਹ ਜਿਹੜੇ ਸਰਕਾਰ ਦਾ ਜ਼ੁਲਮ ਜ਼ਬਰ ਆ ਉਹਦੇ ਖਿਲਾਫ ਆਪਾਂ ਜਿੱਦਾਂ ਅੱਗੇ ਲੜਦੇ ਆਏ ਆ ਉਦਾਂ ਵੀ ਲੜੀਏ ਠੀਕ ਹੈ ਕਿ ਸਰਕਾਰ ਜਿਹੜੇ ਕੋਈ ਪੱਤਰਕਾਰ ਸੱਚ ਦੀ ਗੱਲ ਕਰਦੇ ਉਹਨਾਂ ਦੇ ਚੈਨਲ ਬੰਦ ਕਰਦੇ ਉਹਨਾਂ ਤੇ ਜੋ ਜੋ ਵੀ ਉਹਨਾਂ ਕੋ ਵੱਧ ਤੋਂ ਵੱਧ ਹੋ ਸਕਦਾ ਉਹ ਕਰਦੇ ਆ ਇਸ ਕਰਕੇ ਮੇਰਾ ਖਿਆਲ ਆ ਕਿ ਪੰਜਾਬ ਦੇ ਲੋਕ ਬੜੇ ਬਾਦਰੇ ਆ ਸਗੋਂ ਜਦੋਂ ਇਹੋ ਜਿਹਾਂ ਜਿਹੜੇ ਚੁਣੌਤੀਆਂ ਆਉਂਦੀਆਂ ਉਹਦੋਂ ਫਿਰ ਹੋਰ ਵੱਡੇ ਤਗੜੇ ਹੋ ਕੇ ਉੱਭਰਦੇ ਆ। ਸ਼ਾਨ ਸੁਪੋਖਾਂ ਵਾਲੀ ਗੱਲ ਕੀਤੀ ਜਾਂਦੀ। ਮੇਰਾ ਖਿਆਲ ਹੈ ਕਿ ਬੜੀ ਬਦਕਿਸਮਤੀ ਵਾਲੀ ਗੱਲ ਆ, ਬੜੀ ਦੁੱਖ ਵਾਲੀ ਗੱਲ ਵੀ ਆ ਕਿ ਜਿਹੜੇ ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜਾ ਜਿਹਦੇ ਵਾਸਤੇ ਸਿੱਖ ਦੋ ਵੇਲੇ ਉਹਨੂੰ ਹਮੇਸ਼ਾ ਹੀ ਉਹਦੇ ਅੱਗੇ ਨਤਮਸਤ ਰਹਿੰਦੇ ਆ, ਉਹਨਾਂ ਦੀਆਂ ਪੰਜਾਬ ਦੀ ਧਰਤੀ ਤੇ ਬੇਅਦਮੀਆਂ ਹੋ ਜਾਣੀਆਂ, ਉਹਨਾਂ ਦੇ ਬੇਅਦਮੀ ਦੇ ਦੋਸ਼ੀਆਂ ਨੂੰ ਅਸੀਂ ਫੜ ਨਾ ਸਕਣਾ, ਉਹਨਾਂ ਨੂੰ ਸਜ਼ਾਵਾ ਨਾ ਦੇ ਸਕਣਾ, ਹਣ ਵੀ ਸਾਡੇ ਇੱਕ ਸਿੰਘ ਪਿਛਲੇ 14-15 ਮਹੀਨੇ ਤੋਂ ਇੱਕ ਟਾਵਰ ਤੇ ਬੈ ਕੇ ਮੰਗ ਕਰ ਰਿਹਾ ਕਿ ਕੋਈ ਗੁਰੂਗ੍ਰੰਥ ਸਾਹਿਬ ਦੀ ਬੇਅਦਬੀ ਨਾ ਹੋਵੇ ਕੋਈ ਅਨਸਾਫ਼ ਵਾਲੇ ਕੋਈ ਚੰਗੇ ਕਾਨੂੰਨ ਕਾਇਦੇ ਹੋਣ ਜਿਹਦੇ ਤਹਿਤ ਕੋਈ ਕਿਸ ਦੀ ਹਿੰਮਤ ਨਾ ਪਵੇ ਕਿ ਬੇਅਦਬੀ ਕਰ ਸਕੇ ਪਰ ਸਰਕਾਰ ਇਹ ਮੇਰਾ ਖਿਆਲ ਹੈ ਕਿ ਸਰਕਾਰਾਂ ਇੱਕ ਇਹ ਮਸਲਾ ਇਹੋ ਜਿਹਾ ਬਣਾ ਕੇ ਵੋਟਾਂ ਦੀ ਵੋਟਾਂ ਲੈਣ ਵਾਸਤੇ ਇਹੋ ਜੀਆਂ ਚੀਜ਼ਾਂ ਜਦੋਂ ਹੁਣ ਜਿਹੜੀ ਸਰਕਾਰ ਅਸੀਂ ਹੁਣ ਅੱਜ ਦੇਖ ਰਹੇ ਹਾਂ ਇਹ ਵੀ ਇੱਕ ਵਾਅਦਾ ਕਰਕੇ ਆਈ ਸੀ ਕਿ ਅਸੀਂ ਬੇਅਦਬੀ ਦੇ ਦੋਸ਼ੀਆਂ ਨੂੰ ਜੇਲਾਂ ਚ ਸੁਟਾਗੇ ਬੇਅਦਬੀਆਂ ਦਾ ਇਨਸਾਫ ਦਵਾਂਗੇ ਪਰ ਮੇਰਾ ਖਿਆਲ ਹੈ ਕਿ ਬੇਅਦਬੀਆਂ ਉਦੋਂ ਬਾਅਦ ਵੀ ਜਾਰੀ ਰਹੀਆਂ ਉਹਨਾਂ ਦੀ ਪੁਸ਼ਤਪਨਾਹੀ ਕੀਤੀ ਗਈ ਜਿਹੜੇ ਬੇਅਦਬੀਆਂ ਦੇ ਦੋਸ਼ੀ ਸੀ ਮੇਰਾ ਖਿਆਲ ਹੈ ਕਿ ਬੜੀ ਦੁੱਖ ਦੀ ਗੱਲ ਆ ਸਾਨੂੰ ਸਾਰਿਆਂ ਨੂੰ ਸਿਰਦ ਹੋਣਾ ਚਾਹੀਦਾ ਇਹ ਗੁਰੂ ਮਹਾਰਾਜ ਦੀ ਜਾਂ ਕਿਸੇ ਵੀ ਹੋਰ ਪਵਿੱਤਰ ਧਰਮ ਗ੍ਰੰਥ ਦੀ ਕਿਸੇ ਦੀ ਆਸਥਾ ਨੂੰ ਕੋਈ ਠੇਸ ਨਾ ਪਹੁੰਚੇ ਤੇ ਇਹ ਇੱਥੇ ਮਾਹੌਲ ਹੀ ਇਦਾਂ ਦਾ ਹੋਣਾ ਚਾਹੀਦਾ ਕਿ ਬਹੁਤ ਜੇ ਜੇ ਸਾਰੇ ਲੋਕ ਸਤਕਾਰ ਨਾਲ ਇਤਮਾਨ ਨਾਲ ਜੀ ਸਕਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਇਸ ਸਫਤੇ ਦੇ ਆਣ ਕੇ ਜਿਹੜੀ ਸਾਰੀ ਕਵਰੇਜ ਕਰ ਰਹੇ ਹੋ ਭਰਾ ਤੇ ਜਿਹੜੇ ਹੱਕ ਸੱਚ ਜਿਹੜਾ ਆ ਉਹ ਦੇਸ਼ਾਂ-ਵਦੇਸ਼ਾਂ ਤੱਕ ਸੰਗਤਾਂ ਤੱਕ ਜਿਹੜਾ ਪਹੁੰਚਾ ਰਹੇ ਜੇ ਅੱਜ ਦੀ ਰੈਲੀ ਜਿਹੜੀ ਆ ਇਹ ਤੇ ਕੱਸੀ ਛੋਟੀ ਜੀ ਕੋਸ਼ਿਸ਼ ਕੀਤੀ ਸੀ ਆਪਣੇ ਭਰਾਵਾਂ ਕੋਲ ਜਾ ਕੇ ਘਰ-ਘਰ ਦੇ ਵਿੱਚ ਪਿੰਡਾਂ 'ਚ ਜਾ ਕੇ ਕਿ ਜੀ ਉਹ ਪੰਜਾਬ ਦੇ ਮੌਜੂਦਾ ਹਾਲਾਤ ਨੇ ਉਹਨਾਂ ਬਾਰੇ ਕੁਝ ਵਿਚਾਰ ਚਰਚਾ ਕੀਤੀ ਜਾਵੇ ਤੇ ਸੰਗਤਾਂ ਦਾ ਜਿਹੜਾ ਇਕੱਠ ਇੱਥੇ ਹੋਇਆ ਵੇਖ ਕੇ ਬੜੀ ਮਨ ਨੂੰ ਖੁਸ਼ੀ ਵੀ ਹੋਈ ਬਾਪੂ ਜੀ ਹੋਣਾਂ ਦੇ ਪਿਆਰ ਨੂੰ ਲੈ ਕੇ ਜੋਰ ਸਾਹਿਬ ਹੁਣੀ ਬੈਠੇ ਨੇ ਭਾਈ ਅਮਰਤਪਾਲ ਸਿੰਘ ਜੀ ਹੁਣਾਂ ਨੂੰ ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨੀ ਬਜ਼ੁਰਗ ਬੱਚੇ ਪਿਆਰ ਕਰਦੇ ਨੇ ਸੋ ਉਹ ਦੇਖਦੇ ਹੋਇਆ ਜਿੱਥੇ ਕੋਸ਼ਿਸ਼ ਕੀਤੀ ਸੀ ਕਿਉਂਕਿ ਇੱਕ ਤੇ ਮੌਸਮ ਬੜਾ ਖਰਾਬ ਸੀ ਠੰਡ ਦੇ ਦਿਨ ਸੀ ਪਰ ਆਪਾਂ ਇੱਕ ਉਸ ਵਰਤਾਂਤ ਨੂੰ ਜਿਹੜਾ ਆ ਸੰਗਤਾਂ ਨੇ ਜਿਹੜਾ ਉਸ ਨੂੰ ਤੋੜਿਆ ਇਹ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਕੇ ਭਾਈ ਅਮਰਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਜਿਹੜਾ ਹਾਂਦਾਂ ਦਾ ਮਾਰ